ਸਭ ਮਰਤੋਂ ਕਾਲੇ ਕੱਚੀਆਂ ਵਾਲਾ ਗਿਰੋਜ ਹੋਇਆ ਸਰ ਗਰਮ ਹੋ ਗਿਆ ਪਿੰਡਾਂ ਦੇ ਵਿੱਚ ਜਾ ਕੇ ਇਹਨਾਂ ਦੇ ਵੱਲੋਂ ਤਾਂ ਹਲਕਾ ਮਚਾਇਆ ਜਾ ਰਿਹਾ ਲੁੱਟ ਕੀਤੀ ਜਾ ਰਹੀ ਹੈ ਜਿਸ ਕਰਕੇ ਲੋਕਾਂ ਦੇ ਵਿੱਚ ਇਹਨਾਂ ਕਾਲੇ ਕੱਚੀਆਂ ਵਾਲੇ ਕਰੋਨ ਨੂੰ ਲੈ ਕੇ ਕਾਫੀ ਜ਼ਿਆਦਾ ਡਰ ਪਾਇਆ ਜਾ ਰਿਹਾ ਪਿੰਡੇ ਤੇ ਇਹਨਾਂ ਨੇ ਤੇਲ ਮਲਿਆ ਹੋਇਆ ਤੇ ਕਾਲੇ ਕੱਚੇ ਪਾਏ ਹੋਏ ਤੇ ਲੋਕਾਂ ਦੇ ਵਿੱਚ ਇਹਨਾਂ ਨੂੰ ਲੈ ਕੇ ਦਰਦ ਦਾ ਮਾਹੌਲ ਬਣਿਆ ਹੋਇਆ ਕਿਉਂਕਿ ਬਹੁਤ ਸਮਾਂ ਪਹਿਲਾਂ ਵੀ ਇਹਨਾਂ ਦੇ ਵੱਲੋਂ ਇਸ ਕਦਰ دہشت ਮਚਾਈ ਗਈ ਸੀ ਕਿ ਲੋਕ ਤਾਂ ਰਾਤ ਨੂੰ ਸੌਂਦੇ ਹੀ ਨਹੀਂ ਸੀ ਕਿ ਕਿਤੇ ਕਾਲੇ ਕੱਛੀਆਂ ਵਾਲੇ ਨਾ ਆ ਜਾਣ ਤੇ ਮੁਰ ਤੋਂ ਇਹ ਗਿਰੋਜ ਉਹ ਸਰਗਰਮ ਹੋ ਕੇ ਵੱਟੇ ਖਬਰ ਝੰਡਿਆਲਾ ਤੋਂ ਸਾਹਮਣੀ ਆ ਰਹੀ ਹੈ ਜਿੱਥੇ ਕੀ ਅਜੀਹਾ ਮਾਮਲਾ ਸਾਹਮਣੀ ਆਇਆ ਹੈ ਕਿ ਲੋਕ ਕਾਲੇ ਕੱਛੀਆਂ ਵਾਲੇ ਤੋਂ ਡਰੇ ਹੋਏ ਦੱਸ ਦਈਏ ਕਿ ਸਾਰਾ ਦਾ ਸਾਰਾ ਮੰਜ਼ਰ ਕੈਮਰਾ ਦੇ ਵਿੱਚ ਕੈਦ ਹੋਇਆ ਜਿੱਥੇ ਇੱਕ ਘਰ ਦੇ ਵਿੱਚ ਕਾਲਾ ਕੱਚਾ ਵਾਲਿਆਂ ਨੇ ਆਤੰਕ ਮਚੋਣਾ ਸ਼ੁਰੂ ਕੀਤਾ ਇੱਕ ਅੱਧੀ ਰਾਤ ਨੂੰ ਇੱਕ ਐਨਆਰਆਈ ਦੇ ਘਰ ਦੇ ਵਿੱਚ ਇਹਨਾਂ ਦੇ ਵੱਲੋਂ ਲੁੱਟ ਮਚਾਈ ਗਈ ਜੰਡਿਆਲਾ ਗੁਰੂ ਦੇ ਪਿੰਡ ਨਿੱਜਰਪੁਰਾਂ ਦੀਆਂ ਇਹ ਤਸਵੀਰਾਂ ਨੇ ਜੋ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਜਿੱਥੇ ਕੀ ਕਾਲੇ ਕੱਚੇ ਵਾਲਿਆਂ ਨੇ ਅੱਧੀ ਰਾਤ ਨੂੰ ਆਤੰਕ ਮਚਾਇਆ ਘਰ ਦੇ ਵਿੱਚ ਵੜ ਕੇ ਲੱਖਾਂ ਰੁਪਏ ਦੀ ਜੋਰੀ ਕੀਤੀ ਲੋਕ ਲੋਕ ਕੇ ਅੰਦਰ ਦਾਖਲ ਹੁੰਦੇ ਨੇ ਜਿੰਦੇ ਤੋੜਦੇ ਨੇ ਲਮਾਰੀਆਂ ਦੇ ਜੰਦੇ ਤੋੜ ਕੇ ਸਾਰਾ ਕੀਮਤੀ ਗਹਿਣਾ ਗੱਟਾ ਪੈਸੇ ਲੈ ਕੇ ਫਰਾਰ ਹੋ ਜਾਂਦੇ ਘਰ ਤੇ ਨੂੰ ਉਹ ਤੋਂ ਪਤਾ ਲੱਗਿਆ ਜਦੋਂ ਬਾਅਰ ਬੈਠੇ ਐਨਆਰਆਈਆਂ ਨੇ ਆਪਣੇ ਘਰਾਂ ਦੇ ਵਿੱਚ ਲੱਗੇ ਹੋਏ ਕੈਮਰੇ ਖੰਘਾਲੇ ਤੇ ਫਿਰ ਫੋਨ ਜਾਂਦਾ ਸਰਪੰਚਾਂ ਨੂੰ ਪੰਚਾਂ ਨੂੰ ਤੇ ਫਿਰ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੁਣ ਪੁਲਿਸ ਦੇ ਵੱਲੋਂ ਇਨਾਂ ਦੀ ਪਛਾਣ ਕੀਤੀ ਜਾ ਰਹੀ ਹੈ ਇਨਾਂ ਦੀ ਪਹਿੜਾ ਨੱਪਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਜੋ ਇਨਾਂ ਦੇ ਵੱਲੋਂ ਦੁਬਾਰਾ ਕਿਸੇ ਘਰ ਤੇ ਉੱਤੇ ਜੋ ਹੈ ਇਸ ਚੋਰੀ ਦੀ ਵਾਰਦਾਤ ਨੂੰ ਅੰਜਾਮ ਨਾ ਦਿੱਤਾ ਜਾ ਸਕੇ ਮੇਰੇ ਮੇਰੇ ਦਰਸ਼ਕਾਂ ਵਾਹ ਕੀ ਗੱਲ ਹੋਈ ਹੈ ਤੇ ਉਹ ਰਾਤ ਨੂੰ ਸਾਡੇ ਘਰ ਬੰਦੇ ਪੈ ਗਏ ਆ ਤੇ ਸਾਡੇ ਘਰ ਦਾ ਕਾਫੀ ਨੁਕਸਾਨ ਕਰਕੇ ਗਏ ਆ ਬੜੀ ਚੋਰੀ ਸਾਰੇ ਅਲਮਾਰੀਆਂ ਦੇ ਜਿੰਦਰੇ ਹਟੀਆਂ ਪੇਟੀਆਂ ਦੇ ਜਿੰਦਰੇ ਸਾਡੀਆਂ ਸਾਰਾ ਗਹਿਣਾ ਗੱਟਾ ਜੋ ਨਗਦੀ ਸਾਡੀ ਕੱਢ ਕੇ ਲੈ ਗਏ ਆ ਪਰਿਵਾਰ ਕੈਨੇਡਾ ਚ ਰਹਿੰਦੇ ਆ ਜੀ ਕਿੱਤਾ ਪਤਾ ਲੱਗਿਆ ਦਰਦ ਰਾਤ ਮੈਂ ਉੱઠી ਆ ਇਧਰ ਕਮਰੇ ਚ ਮੈਂ ਸੁੱਤੀ ਆ ਤੇ ਜਦੋਂ ਮੈਂ ਰਾਤ ਦੇ ਮਤਲਬ 2 ਤੋਂ 2:30 ਵਜੇ ਦੇ ਵਿੱਚ ਵਿੱਚ ਜਾ ਮੈਂ ਉੱਠ ਕੇ ਬਾਥਰੂਮ ਚੱਲੀ ਆ ਬਾਹਰ ਜਦੋਂ ਮੈਂ ਉਹ ਅੰਦਰ ਦਾ ਕਮਰੇ ਦਾ ਦਰਵਾਜ਼ਾ ਖੋਲਿਆ ਆਪਣਾ ਤੇ ਇੱਥੇ ਮੇਰੇ ਵਿਹੜੇ ਦੇ ਵਿੱਚ ਬੰਦੇ ਭੱਜ ਕੇ ਉਧਰ ਨੂੰ ਚਲ ਗਏ ਆ ਜਦੋਂ ਉਹ ਭੱਜੇ ਆ ਤੇ ਮੈਂ ਆ ਬਾਹਰ ਵਾਲਾ ਦਰਵਾਜ਼ਾ ਨਹੀਂ ਖੋਲਿਆ ਡਰਦੀ ਨੇ ਵੀ ਮੈਂ ਇਹਨੂੰ ਕਿ ਮੇਰੇ ਤੇ ਹਮਲਾ ਕਰਨ ਉਹ ਮੈਂ ਪਿੰਡ 'ਚ ਫੋਨ ਕੀਤਾ ਵਾ ਸਾਡੇ ਭਰਾ ਆ ਇਹ ਆ ਪਿੰਡੋਂ ਫੇਰ ਅਸੀਂ ਆਣ ਕੇ ਦਰਵਾਜ਼ਾ ਖੋਲਿਆ ਵਾ ਬਾਹਰ ਦਾ ਤੇ ਫੇਰ ਉਧਰੋਂ ਸਾਰੇ ਦਰਵਾਜ਼ੇ ਵੇਖੇ ਆ ਸਾਰਾ ਉਹਨੇ ਚੌਰਚਪਟ ਕੀਤਾ ਪਿਆ ਸਮਾਨ ਸਾਡਾ ਸਾਰਾ ਇਹ ਕੰਦਾ ਟੱਪ ਕੇ ਆਗੇ ਸਾਡੇ ਘਰ ਐਂਟਰ ਹੋਏ ਆ ਮੁੜ ਕੇ ਜਦੋਂ ਅੰਦਰੋਂ ਭੱਜੇ ਆ ਫੇਰ ਬਾਹਰ ਪਿਛਲੇ ਬਨੇ ਦਰਵਾਜ਼ਾ ਉਹ ਖੋਲ ਕੇ ਅੰਦਰੋਂ ਫੇਰ ਪਿੱਛੋਂ ਦੀ ਨਿਕਲ ਗਏ ਆ ਹਾਂਜੀ ਕਿੰਨਾ ਨੁਕਸਾਨ ਹੋ ਗਿਆ ਨੁਕਸਾਨ ਤਾਂ ਹੁਣ ਵੀ ਜਦੋਂ ਬਾਹਰ ਉਹ ਜਿੰਨਾ ਦਾ ਸਮਾਨ ਹੈਗਾ ਉਹ ਹੁਣ ਪਾ ਦੇਣਗੇ ਦੱਸਣਗੇ ਸਾਨੂੰ ਵੀ ਸਾਡਾ ਕੀ ਸਮਾਨ ਅੰਦਰ ਹੈਗਾ ਕੀ ਨਹੀਂ ਹੈਗਾ ਕਿੰਨਾ ਟੱਰ ਸਮਾਨ ਹੈ ਸਾਨੂੰ ਇਹਨਾਂ ਪਤਾ ਵੀ ਉਹਨਾਂ ਦਾ ਕੁਝ ਗਹਿਣਾ ਸੀ ਤੇ ਕੁਝ ਉਹਨਾਂ ਦੀ ਨਗਦੀ ਵੀ ਪਈ ਘਰ ਸਾਡੇ ਘਰ ਭਾਜੀ ਕਦੀ ਇਹ ਕੰਮ ਹੋਇਆ ਨਹੀਂ ਅੱਜ ਤੱਕ ਪਹਿਲੀ ਵਾਰ ਦਾ ਤਾਂ ਸਾਡੇ ਈਨ ਸਾਲ ਹੋ ਗਏ ਆ ਕਦੀ ਸਾਡੇ ਘਰ ਚ ਚੋਰੀ ਨਹੀਂ ਹੋਈ ਤੇ ਹੁਣ ਹਾਂਜੀ ਕੈਮਰਾ ਵੀ ਲੱਗੇ ਤੇ ਕੈਮਰੇ ਵੀ ਲੱਗੇ ਉਧਰ ਵੀ ਲੱਗੇ ਉਹਨਾਂ ਨੇ ਆਣ ਕੇ ਪਹਿਲਾਂ ਐਲਸੀਡੀ ਲਾਈ ਆ ਕੈਮਰਿਆਂ ਦਾ ਵੀ ਕਨੈਕਸ਼ਨ ਕੱਟੇ ਉਹਨਾਂ ਨੇ ਪਿੱਛੋਂ ਉਧਰ ਵੀ ਕੈਮਰੇ ਚੱਲਦੇ ਸੀਗੇ ਉਹਨਾਂ ਨੇ ਕਨੈਕਸ਼ਨ ਕੱਟਦੇ ਆਉਂਦਿਆਂ ਨੇ ਪਹਿਲਾਂ ਕੈਮਰਿਆਂ ਦੇ ਤੇ ਇਹ ਤਾਂ ਮੇਰੇ ਘਰ ਦੇ ਕੈਮਰੇ ਜਿਹੜੇ ਚੱਲਣ ਦੇ ਸੀਗੇ ਜਿਹੜੇ ਇੱਧਰ ਸਾਡੀ ਨਿਗਰਾਨੀ ਤੇ ਕਰੋਤੇ ਹੀ ਬੰਦੇ ਵੀ ਇਹ ਕਮਰੇ ਚੋਂ ਨਿਕਲ ਗਏ ਤਾਂ ਪਤਾ ਲੱਗ ਜਾਊਗਾ ਸਾਨੂੰ ਇੱਥੇ ਨੂੰ ਨੋਟ ਹੋ ਗਏ ਆ ਇਹ ਬੰਦੇ ਹ ਅਸੀਂ ਇਕੱਲੇ ਰਹਿਨੇ ਆਨਾਂ ਡੇਰੇ 'ਚ ਰਹਿਣਾ ਵਾ ਸਾਨੂੰ ਇਨਸਾਫ ਚਾਹੀਦਾ ਇਸ ਚੀਜ਼ ਦਾ ਪਿੰਡ ਵਾ ਪੈਰਾਲਾਈਜ਼ ਦੇ ਮਰੀਜ਼ ਆ ਉਹ ਵੇਖੋ ਬੈਠੇ ਆ ਮੇਰੇ ਨੌਮਤ ਵੀ ਬਾਹਰ ਰਹਿਣ ਦੇ ਆ ਤੇ ਮੇਰੇ ਦੇਰ ਵੀ ਉਹਦੇ ਵੀ ਬੱਚੇ ਬਾਹਰ ਰਹਿਣ ਦੇ ਆ ਆਈ ਇੱਥੇ ਸਾਨੂੰ ਸੇਫਟੀ ਵਾ ਸਾਨੂੰ ਕੋਈ ਨਾ ਕੋਈ ਇਨਸਾਫ ਚਾਹੀਦਾ ਹੁਣ ਇਸ ਚੀਜ਼ ਦਾ ਸਾਨੂੰ ਇਨਸਾਫ ਦਵਾਇਆ ਜਾਵੇ ਜਿਹੜਾ ਵੀ ਇਹ ਗੁਨਾਹਗਾਰ ਇਸ ਗੱਲ ਦਾ ਉਹਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ ਇਹ ਘਟਨਾ ਜੀ ਅੱਜ ਸੁਖਿੰਦਰ ਸਿੰਘ ਉਰਫ ਅੰਗਰੇਜ਼ ਇਹ ਮੁੰਡਾ ਜੋ ਕੈਨੇਡਾ ਰਹਿੰਦਾ ਨੇ ਕੰਮ ਕੀਤਾ। ਤਾਂ ਮੈਨੂੰ ਸਾਡੇ ਨਾਲ ਸਾਡੇ ਮੈਂਬਰ ਪੰਚਾਇਤ ਦਾ ਸਰਪ੍ਰਦੇਪ ਸਿੰਘ ਉਹਨਾਂ ਦਾ ਮੈਨੂੰ 3 ਵਜੇ ਫੋਨ ਆਇਆ ਕਿ ਸੁਪਨਜੀ ਇਸ ਤਰ੍ਹਾਂ ਜਿਹੜਾ ਵਾ ਉਹਨਾਂ ਦੇ ਅੰਗਰੇਜ਼ ਦੇ ਘਰੇ ਚੋਰੀ ਹੋ ਗਈ ਹੈ ਤੇ ਮੈਨੂੰ ਮੈਸੇਜ ਜਿਹੜਾ ਉਹਦੀ ਮਲਤਾਈ ਨੇ ਦਿੱਤਾ। ਤੇ ਅਸੀਂ ਉਦੋਂ ਹੀ ਜਿਹੜੀ ਆਪਣੇ ਮਤਲਬ ਸਾਡੀ ਪੰਚਾਇਤ ਆ ਉਦੋਂ ਹੀ ਹਰਕਤ ਚ ਆ ਗਈ ਸੀ ਸਾਰਾ ਜਿਹੜੇ ਕੈਮਰੇ ਕੂਮਰੇ ਸਾਰੇ ਠੰਗਾਲੇ ਆ ਜਿਹੜੇ ਜਿਹੜੇ ਬੰਦੇ ਵੀ ਉਸ ਟਾਈਮ ਤੇ ਕੋ ਲੱਗਦੇ ਸਾਨੂੰ ਡਾਊਟਫੁਲ ਆ ਉਹ ਸਾਰੇ ਲਿਆ ਕੇ ਅਸੀਂ ਤੇ ਦਿੱਤੀ ਇਹਨਾਂ ਦੇ ਆਪ ਵੀ ਤੁਹਾਨੂੰ ਜੇਤੇ ਵੀ ਡਾਊਟ ਆ ਉਹਨੂੰ ਤੁਸੀਂ ਫੜਾ ਦਿਓ। ਇਹ ਕਿੰਨਾ ਵੱਡਾ ਨੁਕਸਾਨਦਾਨ ਮੰਨ ਤੇ ਉਹਨੇ ਪਰਿਵਾਰ ਹੀ ਦੱਸ ਸਕਦਾ ਜੀ ਕਿ ਕਾਫੀ ਦੱਸਦੇ ਵੀ ਨੁਕਸਾਨ ਹੋਇਆ ਇਹਨਾਂ ਦਾ ਤੇ ਬੜੀ ਮੰਦ ਭਾਗੀ ਅੱਗੇ ਵੀ ਬੜੀਆਂ ਘਟਨਾਵਾਂ ਹੋਈਆਂ ਨਵਾਂ ਜਦ ਤੱਕ ਇਹ ਤੱਕ ਕੋਈ ਬਹੁਤਾ ਸੁਸਰਾਗਨਾ ਨਾ ਲੱਭ ਕੇ ਦੋਸ਼ੀਆਂ ਨੂੰ ਕੋਈ ਸਜ਼ਾ ਨਹੀਂ ਮਿਲ ਸਕੀ ਮੈਂ ਤੇ ਚਾਹੁੰਦਾ ਵੀ ਇਹਦੇ ਦੀ ਪੂਰੀ ਜਿਹੜੀ ਆ ਪ੍ਰਸ਼ਾਸਨ ਜਿਹੜਾ ਬਰੀਕੀ ਨਾਲ ਜਾਂਚ ਕਰੇ ਤੇ ਜਿਹੜੇ ਵੀ ਦੋਸ਼ੀ ਪਾਈ ਜਾਂਦੇ ਉਹਨਾਂ ਨੂੰ ਕਾਨੂੰਨੀ ਸਰਾ ਕਰਕੇ ਪਿੱਛੇ ਵੇਚੇ ਜੀ ਬੁੱਟ ਜੀ ਵੀ ਆਈ ਸਾਹਮਣੇ ਹਾਂ ਉਹ ਇਹਨਾਂ ਦੇ ਮਤਲਬ ਜਿਹੜੇ ਅੰਗਰੇਜ਼ ਸਿੰਘ ਦੀ ਤਾਈ ਜੀ ਉਹਨਾਂ ਨਾਲ ਕੈਮਰੇ ਸੀ ਉਹਦੇ ਵਿੱਚ ਜਿਹੜੇ ਆ ਕੋਈ ਡਾਊਟਫੁਲ ਲੋਕ ਉਹ ਫਰਦਰ ਜੋ ਵੀ ਇਨਵੈਸਟੀਗੇਸ਼ਨ ਦੇ ਵਿੱਚ ਆਊਗਾ ਤਾਂ ਤਾਂ ਦੇ ਸਾਹਮਣੇ ਤਾਂ ਪੇਸ਼ ਹੋ ਜੂਗਾ ਇਹ ਇੱਥੇ ਜਿਹੜੀ ਚੋਰੀ ਹੋਈ ਆ ਅਸੀਂ ਮੌਕੇ ਤੇ ਆਏ ਆ ਤੇ ਸਾਰਾ ਸਮਾਨ ਚੈੱਕ ਕੀਤਾ ਵਾ ਪਹਿਲਾਂ ਉਹਨਾਂ ਨੇ ਕੈਮਰੇ ਤੋੜੇ ਆ ਕੈਮਰੇ ਤੋੜ ਤੋਂ ਬਾਅਦ ਉਹਨਾਂ ਨੇ ਆਪਣਾ ਉਹ ਗੇਟ ਤੋੜਿਆ ਜੰਦਰਾ ਤੋੜ ਕੇ ਅੰਦਰ ਗਏ ਆ ਸਾਰਾ ਇਹਨਾਂ ਦਾ ਕਾਫੀ ਸਮਾਨ ਜਿਹੜਾ ਚੋਰੀ ਹੋਇਆ ਵਾ ਉਹਦੀ ਸਾਰੀ ਡਿਟੇਲ ਜੋ ਵੀ ਦੇਣਗੇ ਉਦੇ ਮੁਤਾਬਕ ਬੰਦੇ ਟਰੇਸ ਕਰਕੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਬੰਦੇ ਬਾਦੰਗੇ ਬੰਦੇ ਮੋਹ ਦੱਸਣ ਦਾ ਵੀ ਜਿਹੜੇ ਚੋਰੀ ਹੋਈ ਤੇ ਲੱਗੇ ਤਾਂ ਕੇ ਬੰਦੇ ਹੋਣਗੇ ਪਿੰਡ ਦੇ ਜਿਹੜੇ ਬੰਦੇ ਜਿੰਨਾਂ ਨੂੰ ਘਰ ਚੋਰੀ ਹੋਈ ਹੈ ਇਹ ਕਿਹਦੀ ਹੈ ਇਹ ਜਿਹੜੇ ਜਿਹੜੇ ਨਾ ਬੰਦੇ ਦੇ ਘਰ ਚੋਰੀ ਹੋਈ ਇਹ ਬੰਦੇ ਜਿਹੜੇ ਕੈਨੇਡਾ ਰਹਿੰਦੇ ਸਾਰੇ ਫੈਮਿਲੀ ਤੇ ਉਹਨਾਂ ਦੀ ਜਿਹੜੀ ਤਾਈ ਜੀ ਆ ਉਹਨਾਂ ਦੱਸਿਆ ਗਵਾਹ ਉਹਨਾਂ ਦੱਸਿਆ ਸਾਰਾ ਕੋਟ ਤੱਕ ਸਾਰਾ ਨਾ ਮਨ ਲਗਾ ਐ ਨਿਸ਼ਕਾਨ ਇਹਨਾਂ ਦਾ ਕਾਫੀ ਹੋਇਆ ਜੀ ਐਲਈਡੀ ਲੱਗੇ ਆ 400 ਗਣਾ ਗੁਣਾ ਵੀ ਦਸ ਦੇ ਲੈ ਗਏ ਆ ਹੋਰ ਵੀ ਸਮਾਨ ਕਾਫੀ ਲੈ ਗਏ ਕਾਰਵਾਈ ਜੋ ਕਾਨੂੰਨੀ ਕਰਦੀ ਬੰਦੀ ਕਾਰਵਾਈ ਉਹ ਕੀਤੀ ਹੋਈ ਹੈ